ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਖੜੇ ਹੋਏ ਹਾਂ ਜੀ NH national highway road ਤੇ। ਦਿੱਲੀ ਜੰਮੂ ਟੂ ਕਟੜਾ ਨੂੰ ਇਹ ਆਪਣਾ ਹਾਈਵੇ ਰੋਡ ਵੱਡਾ ਕੱਢਿਆ ਜੀ। ਤੇ ਅੱਜ ਆਪਾਂ ਇਹ ਰੋਡ ਦੇ ਬਾਰੇ ਜਿਵੇਂ ਲਾ ਲਓ ਵੀ ਤਕਰੀਬਨ ਇਹ ਕੰਪਲੀਟ ਹੀ ਹੋ ਚੁੱਕਿਆ ਹੈ ਤੇ ਇਦੂੰ ਬਾਅਦ ਇਹਨੇ ਚਾਲੂ ਹੋਣਾ ਹੈ। ਤੇ ਕਈ ਨਾਲ ਲੱਗਦੇ ਪਿੰਡਾਂ ਦੀ ਮਤਲਬ ਜਿਹੜੀ ਜ਼ਮੀਨ ਹੈ, ਉਹ ਇਹ ਰੋਡ ਦੇ ਵਿੱਚ ਕਵਰ ਕੀਤੀ ਗਈ ਹੈ। ਤੇ ਇਹ ਆਪਣੇ ਨਾਲ ਖੜੇ ਹੋਏ ਨੇ ਯਾਦਵਿੰਦਰ ਸਿੰਘ, ਤੇ ਇਹ ਬਾਈ ਦੀ ਵੀ ਨਾਲ ਇੱਥੇ ਨਾਲ ਹੀ ਜ਼ਮੀਨ ਹੈ ਤੇ ਇਹ ਰੋਡ ਦੇ ਵਿੱਚ ਮਤਲਬ ਇਹਨਾਂ ਦੀ ਵੀ ਜ਼ਮੀਨ ਆ ਗਈ। ਤੇ ਬਾਕੀ ਇਹ ਰੋਡ ਬਾਰੇ ਬਾਈ ਜੀ ਹੁਰਾਂ ਤੋਂ ਜਾਣਨੇ ਆ ਵੀ ਕੀ ਕੀ ਇਹਦੇ ਫਾਇਦੇ ਹੋਏ ਨੇ ਤੇ ਕੀ ਕੀ ਇਹਦੇ ਨੁਕਸਾਨ ਨੇ, ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ। ਹੋਰ ਸੁਣਾਓ ਜੀ?
ਐਨ ਵਧੀਆ ਜੀ, ਵਧੀਆ।
ਤੇ ਬਾਈ ਜੀ, ਆਪਣਾ ਮਤਲਬ ਇੱਥੇ ਨਾਲ ਹੀ ਹੈ ਜੀ ਪਿੰਡ?
ਹਾਂਜੀ, ਆਹ ਦਤਾਲ ਪਿੰਡ ਹੈ ਆਪਣਾ ਜੀ, ਤੇ ਆਪਣੀ ਮੋਟਰ ਇਹ ਡੇਰਾ ਜੀ, ਤੇ ਇਹਦਾ ਆਪਣਾ ਕੋਲੋਂ ਰੋਡ ਲੰਘਣ ਡਿਆ ਜੀ।
ਠੀਕ ਹੈ, ਜਿਹੜੀ ਕਿ ਆਪਣੀ ਜ਼ਮੀਨ ਹੈ ਇੱਥੇ ਨਾਲ ਜ਼ਮੀਨ ਇਹ ਰੋਡ ਦੇ ਨਾਲ ਲੱਗਦੀ ਹੈ ਜੀ।
ਰੋਡ ਦੇ ਨਾਲ ਲੱਗਦੀ ਹੈ, ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਇਹ ਰੋਡ ਕੱਢਿਆ ਗਿਆ, ਲਾ ਲਓ ਵੀ ਦਿੱਲੀ ਤੋਂ ਜੰਮੂ ਕਟੜਾ ਇੱਧਰ ਹਾਈਵੇ ਕੱਢਿਆ ਗਿਆ, ਵੱਡਾ ਹਾਈਵੇ ਹੈ ਇਹ।
ਹਾਂਜੀ।
ਤੇ ਮਤਲਬ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ ਵੀ ਜਿਵੇਂ ਹੁਣ ਇਹ ਨਾਲ ਕਿਸਾਨਾਂ ਦੀ ਜ਼ਮੀਨ ਇਹਦੇ ਵਿੱਚ ਆਈ ਹੈ, ਵੀ ਉਹਨਾਂ ਨੂੰ ਕੀ ਫਾਇਦਾ ਹੋਇਆ ਜਾਂ ਕੀ ਨੁਕਸਾਨ ਹੋਇਆ ਜੀ?
ਵੀਰ ਜੀ, ਜੇ ਗੱਲ ਕਰੀਏ ਆਪਾਂ ਕਿਸਾਨਾਂ ਨੂੰ ਤੇ ਇਹਦਾ ਭਾਜੀ 0% ਫਾਇਦਾ ਹੈ ਜੀ।
ਠੀਕ ਹੈ।
ਕਿਸਾਨਾਂ ਦੀ ਤੇ ਅੱਧੀ ਜ਼ਮੀਨ ਇੱਧਰ ਰਹਿ ਗਈ ਤੇ ਅੱਧੀ ਉੱਧਰ ਰਹਿ ਗਈ ਜੀ। ਕਿਉਂ? ਕਿਉਂਕਿ ਜੀ ਦੇਖੋ, ਇੱਕ ਇੱਕ ਮੋਟਰਾਂ ਚੱਲਦੀਆਂ ਪਈਆਂ ਨੇ, ਉੱਧਰੋਂ ਪਾਈਪਲਾਈਨ ਕਰਕੇ ਉੱਧਰ ਲੈ ਕੇ ਜਾਂਦੇ ਨੇ, ਜ਼ਮੀਨਾਂ ਦੇ ਰੇਟ ਟੁੱਟ ਗਿਆ, ਅਗਲਾ ਜੇ ਕੱਲ੍ਹ ਨੂੰ ਵੇਚਣੀ ਪੈਣੀ, ਅਗਲੇ ਨੂੰ ਦਿੱਕਤ ਹੋਏਗੀ ਜੀ। ਠੀਕ ਹੈ ਜੀ। ਦੂਜਾ ਨਾਲ ਆ ਦੇਖੋ ਜੀ, ਦਰਖਤ ਲਾਏ ਤੇ ਰੋਡ ਦਾ ਜਿਹੜਾ ਪਾਣੀ ਹੋਏਗਾ, ਸਾਰਾ ਜ਼ਮੀਨਾਂ 'ਚ ਜਾਏਗਾ ਜੀ।
ਠੀਕ ਹੈ।
ਕਿਉਂਕਿ ਜੇ ਕਣਕਾਂ ਨੂੰ ਹੁਣ ਪਾਣੀ ਲਾਣਾ ਤੇ ਆਪਾਂ ਆਪਣੀ ਮਰਜ਼ੀ ਨਾਲ ਲਾਣਾ ਜੀ, ਵੱਤਰ ਨਾਲ ਲਾਣਾ ਹੈ।
ਤੇ ਬਾਈ ਜੀ, ਜਿਵੇਂ ਤੁਸੀਂ ਮਤਲਬ ਇਹ ਦੱਸਿਆ ਵੀ ਜਿਵੇਂ ਲਾ ਲਓ ਵੀ ਕਈਆਂ ਦੀ ਜ਼ਮੀਨ ਲਾ ਲਓ ਵੀ ਅੱਧੀ ਇਸ ਸਾਈਡ ਰਹਿ ਗਈ ਤਾਂ ਅੱਧੀ ਇਸ ਮਤਲਬ ਸਾਈਡ ਜ਼ਮੀਨ ਰਹਿ ਗਈ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਆਪਾਂ ਮਤਲਬ ਫਸਲ ਵੀ ਬੀਜਣੀ ਹੈ ਜਾਂ ਪਾਣੀ ਵੀ ਲਾਉਣਾ ਹੈ, ਤੇ ਫਿਰ ਉਹਦੇ ਬਾਰੇ ਜਿਵੇਂ ਫਿਰ ਉਹ ਮਤਲਬ ਅਰੇਂਜਮੈਂਟ ਫਿਰ ਕਿਵੇਂ ਹੁੰਦਾ ਹੈ?
ਭਾਜੀ ਜੀ, ਹੁਣ ਉਹ 2 ਕਿਲੋਮੀਟਰ ਤੇ ਜਾ ਕੇ ਕੱਟ ਦਿੱਤਾ ਜੀ।
ਅੱਛਾ।
ਹੁਣ ਜਿਹਦਾ ਖੇਤੀ ਅੱਧੀ ਇੱਧਰ ਹੈ ਤੇ ਅੱਧੀ ਇੱਧਰ ਹੈ ਜੀ, ਹੁਣ ਉਹਨੂੰ ਤੇ ਵਲ ਕੇ ਜਾਣਾ ਪੈਣਾ ਨਾ ਜੀ ਦੂਜੇ ਪਾਸੇ ਖੇਤੀ ਕਰਨ ਲਈ। ਤੇ ਅਗਲੇ ਦਾ ਤੁਰ ਕੇ ਜਾਣਾ, ਚਲੋ ਮੰਨ ਲਓ ਮੋਟਰਸਾਈਕਲ ਤੇ ਜਾਣਾ, ਅਗਲੇ ਦਾ ਖਰਚਾ ਹੀ ਵਧਿਆ ਜੀ, ਘਟਿਆ ਤੇ ਨਹੀਂ ਹੈਗਾ ਇਸ ਚੀਜ਼ ਤੇ ਜਾ ਕੇ ਖਰਚਾ। ਤੇ ਕਹਿੰਦੇ ਨੇ ਵੀ ਕਿਸਾਨਾਂ ਨੂੰ ਫਾਇਦਾ ਹੋਇਆ, ਤਾਂ ਕਿਸਾਨਾਂ ਨੂੰ ਫਾਇਦਾ ਕੁਛ ਨਹੀਂ ਹੋਇਆ ਭਾਜੀ।
ਠੀਕ ਹੈ।
ਇਹ ਤੇ ਇੱਕ ਦੁਨੀਆ ਦਾ ਵਹਿਮ ਹੈ ਕਿ ਕਿਸਾਨਾਂ ਨੂੰ ਬੜਾ ਫਾਇਦਾ ਹੁੰਦਾ ਇਹਦਾ, ਵੀ ਕਿਸਾਨਾਂ ਦੀ ਰੋਡਾਂ 'ਤੇ ਜ਼ਮੀਨਾਂ ਆ ਗਈਆਂ, ਇਹਨਾਂ ਦੇ ਲੱਖ ਕਰੋੜਾਂ ਰੇਟ ਹੋ ਗਏ।
ਅੱਧੀ ਭਾਜੀ ਸਾਡੇ ਸੋਨੇ ਵਰਗੀਆਂ ਜ਼ਮੀਨਾਂ ਨੇ, ਸਾਡੇ ਤੇ ਉਂਝ ਰੇਟ ਬਥੇਰੇ ਨੇ ਜੀ। ਹਾਂ। ਨਾਲੇ ਸਾਡੇ ਤੇ ਪੰਜਾਬੀਆਂ ਦੀ ਖਾਸੀਅਤ ਹੈ, ਜ਼ਮੀਨ ਨੂੰ ਤੇ ਆਪਣੀ ਮਾਂ ਮੰਨਦੇ ਹਾਂ ਅਸੀਂ, ਮਾਂ ਥੋੜ੍ਹਾ ਵੇਚਣੀ ਹੈ ਜੀ।
ਬਿਲਕੁਲ, ਬਿਲਕੁਲ। ਤੇ ਬਾਈ ਜੀ, ਜਿਵੇਂ ਹੁਣ ਆਪਾਂ ਪਿੱਛੇ ਦੇਖ ਰਹੇ ਹਾਂ ਵੀ ਕਣਕ, ਬਹੁਤ ਵਧੀਆ ਕਣਕ ਖੜੀ ਹੋਈ ਹੈ, ਇੰਨੀ ਸੰਘਣੀ ਕਣਕ ਹੈ, ਜਾਣੀ ਕਿ ਉਹੀ ਕਹਾਵਤ ਆ ਜਾਂਦੀ ਹੈ ਵੀ ਜਿਵੇਂ ਵੇਖ ਲਓ, ਅਗਲਾ ਕਹਿੰਦਾ ਹੈ ਵੀ ਫਸਲ ਇੰਨੀ ਹੈ ਵੀ ਵਿੱਚੋਂ ਸੱਪ ਨਹੀਂ ਲੰਘ ਸਕਦਾ।
ਹਾਂਜੀ।
ਤੇ ਆਪਾਂ ਦੇਖ ਰਹੇ ਹਾਂ ਕਾਲੀ ਸ਼ਾਹ ਕਣਕ ਖੜੀ ਹੋਈ ਹੈ। ਹਾਂਜੀ। ਤੇ ਵਿੱਚੋਂ ਉਹੀ ਗੱਲ ਹੈ ਵੀ ਸੱਪ ਲੰਘ ਵੀ ਨਹੀਂ ਸਕਦਾ। ਤੇ ਐਡੀਆਂ ਵਧੀਆ ਜਿਵੇਂ ਬਾਈ ਜੀ ਹੁਣ ਇਹ ਜ਼ਮੀਨ ਇੰਨੀ ਉਪਜਾਊ ਹੈ, ਇਹਦੇ ਵਿੱਚ ਫਸਲਾਂ ਹੁੰਦੀਆਂ ਨੇ, ਤੇ ਜਿਵੇਂ ਮਤਲਬ ਆਪਣੀ ਜ਼ਮੀਨ ਅੱਧੀ ਉੱਧਰ ਰਹਿ ਗਈ, ਉਹੀ ਗੱਲ ਆ ਗਈ, ਤੇ ਜਿਵੇਂ ਫਿਰ ਉੱਧਰ ਪਾਣੀ ਲਾ ਲਓ ਵੀ ਆਪਣਾ ਬੋਰ ਇਸ ਸਾਈਡ ਰਹਿ ਗਿਆ, ਫਿਰ ਉਸ ਸਾਈਡ ਪਾਣੀ ਕਿਵੇਂ ਪਹੁੰਚਾਇਆ ਜਾਂਦਾ ਜੀ?
ਪਾਣੀ ਜੀ ਹੁਣ ਥੱਲਿਓਂ ਦੀ ਪੈਪ ਦੱਬਣੇ ਪੈਣਗੇ ਜੀ, ਹੋਰ ਕੀ ਹੈ ਜੀ, ਸੈਟਿੰਗਾਂ ਕਰਨੀਆਂ ਪੈਣਗੀਆਂ, ਗੁਆਂਢੀਆਂ ਤੋਂ ਪਾਣੀ ਮੰਗਣੇ ਪੈਣਗੇ ਜੀ। ਪਹਿਲਾਂ ਕਿੱਥੇ ਆਪਣੀ ਮੋਟਰ ਦਾ ਆਪਣੀ ਮਰਜ਼ੀ ਨਾਲ ਲਾਣਾ ਜੀ, ਕਿੱਥੇ ਹੁਣ ਗੁਆਂਢੀ ਤੋਂ ਮੰਗ ਕੇ ਲਾਣਾ ਪੈਣਾ ਜੀ। ਹੁਣ ਜਿਹਦਾ ਅੱਧਾ ਕਿੱਲਾ ਰਹਿ ਗਿਆ ਉੱਧਰ, ਹੁਣ ਆਪਣਾ ਬੋਰ ਕਰਾਉਣ ਤੇ ਲੱਗਾ ਨਹੀਂ ਹੈਗਾ ਜੀ। ਹਾਂ। ਉਹਨੂੰ ਤੇ ਫਿਰ ਕਿਸੇ ਦਾ ਤਰਲਾ ਮਾਰਨਾ ਪੈਣਾ ਜੀ, ਜਾਂ ਇੱਧਰੋਂ ਪਾਈਪ ਲਾਈਨ ਦੱਬ ਕੇ ਕਰਨੀ ਪੈਣੀ ਹੈ ਜੀ। ਇਹ 100 ਚੱਕਰ ਹੋ ਜਾਂਦੇ ਨੇ ਗੱਲਾਂ ਦੇ ਜੀ।
ਤੇ ਬਾਈ ਜੀ ਲਾ ਲਓ ਜਿਵੇਂ ਹੁਣ ਕਈ ਜ਼ਿਮੀਂਦਾਰ ਵਿਚਾਰੇ ਚਲੋ ਮਾੜੇ ਹੁੰਦੇ ਨੇ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਇਹ ਘੱਟੋ ਘੱਟ ਵੀ ਬਹੁਤ ਚੜਾਈ ਹੈ ਇਸ ਰੋਡ ਦੀ, ਤੇ ਇਹਦੇ ਵਿੱਚ ਜਿਵੇਂ ਕਈਆਂ ਦੀ ਜ਼ਮੀਨ ਆ ਗਈ, ਜਿਵੇਂ ਮਤਲਬ ਮਾੜਾ ਜ਼ਿਮੀਂਦਾਰ ਹੈ, ਤੇ ਉਹ ਬਾਈ ਜੀ ਜਿਵੇਂ ਜਾ ਕੇ ਹੋਰ ਕਿਤੇ ਏਰੀਏ ਦੇ ਵਿੱਚ ਉਹਨੇ ਜ਼ਮੀਨ ਖਰੀਦੀ ਹੋਣੀ ਹੈ ਜਾਂ ਆਪਣਾ ਮਤਲਬ ਵਸੇਰਾ ਹੋਰ ਥਾਂ ਤੇ ਜਾ ਕੇ ਕੀਤਾ ਹੋਣਾ ਹੈ, ਫਿਰ ਉਹਨੂੰ ਤਾਂ ਇਸ ਚੀਜ਼ ਦੀ ਬਹੁਤ ਜ਼ਿਆਦਾ ਦਿੱਕਤ ਆਈ ਹੋਣੀ ਹੈ।
ਭਾਜੀ, ਬਹੁਤ ਦਿੱਕਤ ਆਈ ਹੋਣੀ ਹੈ। ਗੱਲ ਕੀ ਹੈ ਭਾਜੀ, ਅੱਜ ਦੇ ਟਾਈਮ 'ਚ ਇਹ ਜ਼ਮੀਨਾਂ ਨੇ ਜੀ, ਦੇਖੋ ਜੀ, ਅੱਜ ਦੇ ਟਾਈਮ ਪਾਪੂਲੇਸ਼ਨ ਵੱਧਦੀ ਜਾਂਦੀ ਹੈ, ਜ਼ਮੀਨਾਂ ਘਟਦੀਆਂ ਹੀ ਪਈਆਂ ਨੇ ਜੀ। ਹਾਂ। ਕਿੱਥੇ ਪਹਿਲੇ ਇੱਕ ਘਰ, ਅੱਜ 10 ਘਰ ਪੈ ਰਹੇ ਨੇ, ਜ਼ਮੀਨਾਂ ਅੱਗੇ ਘਟਣ ਡਈਆਂ ਨੇ, ਹੁਣ ਅਗਲਾ ਵੇਚ ਕੇ ਅਗਲਾ ਲਏਗਾ ਕਿੱਥੇ ਜੀ? ਬਿਲਕੁਲ। ਨਾਲੇ ਇੰਨੀ ਸੋਹਣੀ ਧਰਤੀ ਛੱਡ ਕੇ, ਉਪਜਾਊ ਛੱਡ ਕੇ, ਨਾ ਸੋਕਾ ਨਾ ਗਿੱਲਾ ਜੀ, ਜਿਵੇਂ ਮਰਜ਼ੀ ਇੱਥੇ ਫਸਲ ਕਰੋ ਜੀ, ਅਗਲਾ ਛੱਡ ਕੇ ਅਗਲੇ ਨਵੇਂ ਥਾਂ ਖੇਤੀ ਕਰਨੀ ਬੜੀ ਔਖੀ ਲੱਗਦੀ ਬੰਦੇ ਨੂੰ ਜੀ, ਕਿਉਂਕਿ ਮਿੱਟੀ ਦਾ ਭੇਤ ਨਹੀਂ ਆਉਂਦਾ। ਅੱਡ ਅੱਡ ਸ਼ਹਿਰਾਂ 'ਚ, ਅੱਡ ਅੱਡ ਦੇਸ਼ਾਂ 'ਚ ਅੱਡ ਅੱਡ ਮਿੱਟੀ ਦਾ ਫਰਕ ਹੁੰਦਾ ਹੈ ਜੀ।
ਤੇ ਬਾਕੀ ਬਾਈ ਜੀ ਉਹੀ ਗੱਲ ਆ ਗਈ ਵੀ ਜਿਵੇਂ ਲਾ ਲਓ ਵੀ ਆਪਾਂ ਆਪਣੇ ਏਰੀਏ 'ਚ ਬੈਠੇ ਹੋਏ ਆ, ਤੇ ਆਪਾਂ ਆਪਣੇ ਏਰੀਏ 'ਚ ਬੈਠੇ ਹੋਏ ਆ, ਆਪਾਂ ਨੂੰ ਤਕਰੀਬਨ ਆਪਣਾ ਲਾ ਲਓ ਵੀ ਹੁਣ ਜਿਵੇਂ ਤੁਹਾਡਾ ਪਿੰਡ ਹੈ, ਇੱਥੇ ਨੇੜੇ ਪਾਤੜਾਂ ਸ਼ਹਿਰ ਲੱਗਦਾ ਹੈ। ਹਾਂਜੀ। ਆਪਣੇ ਸ਼ਹਿਰ ਦੇ ਵਿੱਚ ਬੈਠੇ ਹੋਣ ਕਰਕੇ ਆਪਣਾ ਸੌ, ਜਿਵੇਂ ਆਪਾਂ ਦੁਕਾਨ ਤੇ ਜਾਂਦੇ ਆ, ਕੋਈ ਸੌਦਾ ਲੈਂਦੇ ਆ, ਕੋਈ ਸ਼ਹਿਰ ਦੇ ਵਿੱਚ ਆਪਣੀ ਮਤਲਬ ਲਿਹਾਜ਼ ਬਣੀ ਹੁੰਦੀ ਹੈ, ਤੇ ਬਗਾਨੇ ਸ਼ਹਿਰ ਦੇ ਵਿੱਚ ਜਾ ਕੇ ਨਵੇਂ ਸਿਰਿਓਂ ਲਿਹਾਜ਼ ਬਣਾਣੀ, ਵੀ ਮਤਲਬ ਮੰਨ ਲਓ ਉੱਥੇ ਆੜ੍ਹਤੀਆ ਨਵਾਂ ਬਣਾਉਣਾ, ਆਪਾਂ ਮਤਲਬ ਵੀ ਕੋਈ ਖਾਦ, ਕੱਲ੍ਹ ਨੂੰ ਦਵਾਈ, ਰੇਹ, ਵੀ ਹਰ ਇੱਕ ਚੀਜ਼ ਜੋ ਆਪਾਂ ਨੂੰ ਮਤਲਬ ਘਰ ਦੀ ਲੋੜ ਲਈ ਚਾਹੀਦੀ ਹੈ, ਉਹ ਤਾਂ ਫਿਰ ਨਵੇਂ ਥਾਂ ਤੇ ਬੜਾ ਔਖਾ ਹੁੰਦਾ ਹੈ ਨਾ ਜਾ ਕੇ।
ਬੜਾ ਔਖਾ ਹੁੰਦਾ ਭਾਜੀ। ਹੁਣ ਗੱਲ ਕਰੀਏ ਆਪਾਂ, ਜੇ ਅੱਜ ਆਪਣੇ ਇੱਥੇ ਸਾਂਝ ਪਈ ਹੋਈ ਹੈ, ਸ਼ੁਰੂ ਤੋਂ ਆਪਾਂ ਇੱਥੇ ਜੰਮੇ ਪਲੇ ਆਂ, ਆਪਾਂ ਨੂੰ ਪਤਾ ਜੀ ਆਪਣਾ ਇਲਾਕਾ ਕਿਵੇਂ ਦਾ ਇਲਾਕਾ ਹੈ ਜੀ। ਹਾਂ। ਨਵੀਂ ਥਾਂ ਤੇ ਰਹਿਣਾ ਇੱਕ ਬੜਾ ਔਖਾ ਲੱਗਦਾ ਜੀ। ਜਦੋਂ ਆਪਣੇ ਹੁਣ ਜਦੋਂ ਵੰਡ ਹੋਈ ਸੀ ਤੇ ਉਦੋਂ ਛੱਡ ਕੇ ਬੜੇ ਔਖੇ ਆਏ ਸਨ ਇੱਧਰ। ਹਾਂ। ਤੇ ਉਵੇਂ ਇੱਕ ਇੱਥੋਂ ਵੀ ਉੱਠ ਕੇ ਅਗਲੇ ਨੂੰ ਜਾਣਾ ਬੜਾ ਔਖਾ ਲੱਗਦਾ ਜੀ। ਹੁਣ ਅੱਜ ਦੇ ਟਾਈਮ ਆਪਣੇ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਹ ਅੱਜ ਕੇ ਟਾਈਮ 'ਚ ਆਪਣੇ ਪਾਕਿਸਤਾਨ ਨੂੰ ਬੜਾ ਯਾਦ ਕਰਦੇ ਨੇ, ਕਿਉਂਕਿ ਉੱਥੇ ਉਹ ਜੰਮੇ ਪਲੇ ਨੇ ਜੀ।
ਜੰਮੇ ਪਲੇ।
ਤੇ ਐਵੇਂ ਹੁਣ ਜੇ ਸਾਡੇ ਵਾਲੀ ਜਨਰੇਸ਼ਨ ਇੱਥੇ ਜੰਮੀ ਪਲੀ ਹੈ ਤਾਂ ਉਹ ਅੱਗੇ ਜਾ ਕੇ ਰਹਿਣਾ ਬੜਾ ਔਖਾ ਲੱਗਦਾ ਜੀ ਉਹਨੂੰ। ਆਪਣੀ ਮਿੱਟੀ ਦੇ ਇੱਥੇ ਚੇਤਾ ਆਉਂਦਾ ਵੀ ਇੱਥੇ ਮੈਂ ਰਹਿੰਦਾ ਹੁੰਦਾ ਸੀ ਅੱਗੇ।
ਰਹਿੰਦਾ ਹੁੰਦਾ ਸੀ।
ਇਹ ਗੱਲਾਂ ਆ ਜਾਂਦੀਆਂ ਨੇ ਭਾਜੀ, ਇੱਕ ਆਪਣੀ ਇਹਦੇ ਨਾਲ ਮੋਹ ਹੁੰਦਾ ਜੀ।
ਮੋਹ ਹੁੰਦਾ ਹੈ। ਤੇ ਆਹ ਦੇਖੋ ਬਾਈ ਜੀ, ਜਿਵੇਂ ਬਾਈ ਨੇ ਬੜੀ ਵਧੀਆ ਗੱਲ ਕੀਤੀ ਹੈ ਵੀ ਜਿਵੇਂ ਪਹਿਲਾਂ ਆਪਾਂ ਜਿਵੇਂ 47 ਦੇ ਵੇਲੇ ਜਦੋਂ ਉਜਾੜੇ ਹੋਏ ਸੀ ਤਾਂ ਆਪਣੇ ਬਜ਼ੁਰਗ ਇੱਧਰ ਉੱਠ ਕੇ ਆਏ ਸੀ ਤੇ ਉਹਨਾਂ ਨੂੰ ਵੀ ਜਿਵੇਂ ਉਹੀ ਗੱਲ ਆ ਗਈ ਵੀ ਇੱਕ ਮਤਲਬ ਲਾ ਲਓ ਵੀ ਸਰਕਾਰਾਂ ਦੀਆਂ ਗੇਮਾਂ ਲਾ ਲਓ, ਉਦੋਂ ਵੀ ਇਹ ਚੀਜ਼ਾਂ ਹੋਈਆਂ, ਹੱਲੇ ਹੋਏ ਤੇ ਉਧਰੋਂ ਉਧਰ ਹੀ ਮਤਲਬ ਇੱਕ ਦੂਜੇ ਨੂੰ ਮਾਰਿਆ, ਆਪਣੇ ਭਰਾਵਾਂ ਨੂੰ ਹੀ ਮਾਰਿਆ, ਉਹ ਵੀ ਆਪਣੇ ਭਰਾ ਸਨ, ਇਹ ਵੀ ਆਪਣੇ ਭਰਾ ਸਨ ਤੇ ਉੱਠ ਕੇ ਇੱਧਰ ਮਤਲਬ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆਏ। ਪਰ ਉਹ ਬਜ਼ੁਰਗ ਅੱਜ ਵੀ ਭਾਵੇਂ ਇੰਨੀ ਉਮਰ ਹੋ ਗਈ ਹੈ ਵੀ ਉਸ ਮਿੱਟੀ ਦੇ ਨਾਲ ਜਿੱਥੋਂ ਪਾਕਿਸਤਾਨੋਂ ਉੱਠ ਕੇ ਆਏ ਨੇ ਇੰਨਾ ਮੋਹ ਹੈ ਵੀ ਉਹ ਅੱਜ ਵੀ ਉੱਥੋਂ ਉਹ ਮਤਲਬ ਧਰਤੀ ਨੂੰ ਯਾਦ ਕਰਦੇ ਨੇ ਤੇ ਅੱਜ ਵੀ ਉਹ ਕਹਿੰਦੇ ਨੇ ਵੀ ਸਾਨੂੰ ਜੇਕਰ ਉੱਥੇ ਕੋਈ ਲੈ ਜੇ ਨਾ ਤਾਂ ਅਸੀਂ ਉੱਥੇ ਵਾਪਸ ਤੁਰ ਜਾਂਗੇ। ਤੇ ਬਾਈ ਜੀ, ਜਿਵੇਂ ਆਪਾਂ ਇਹ ਰੋਡ ਵੇਖ ਰਹੇ ਹਾਂ, ਵੀ ਥੱਲੇ ਜ਼ਮੀਨਾਂ ਨਾਲੋਂ ਇਹ ਜਿਹੜਾ ਰੋਡ ਹੈ 10-11 ਫੁੱਟ ਉੱਚਾ ਹੈ।
ਹਾਂਜੀ। ਹਾਂਜੀ।
ਤੇ ਅੱਗੇ ਲਾ ਲਓ ਵੀ ਜਿਵੇਂ ਅੱਗੇ ਜਾ ਕੇ ਸੌਣ ਭਾਦੋ ਦੇ ਵਿੱਚ ਬੜੀਆਂ ਬਾਰਿਸ਼ਾਂ ਹੁੰਦੀਆਂ ਨੇ ਤੇ ਉਦੋਂ ਭਾਰੀ ਮੀਂਹ ਪੈਂਦੇ ਨੇ।
ਬਹੁਤ ਜੀ।
ਤੇ ਫਿਰ ਜਿਵੇਂ ਅੱਗੇ ਪਾਣੀ ਇਕੱਠਾ ਹੋਣਾ, ਉਹਦੀ ਨਿਕਾਸੀ ਦਾ ਵੀ ਕੋਈ ਇੰਤਜ਼ਾਮ ਕੀਤਾ ਹੈ ਜੀ?
ਕੀਤਾ ਤਾਂ ਹੋਇਆ ਭਾਜੀ ਇਹਨਾਂ ਨੇ, ਬੋਰ ਤਾਂ ਕੀਤੇ ਹੋਏ ਆ, ਬਾਕੀ ਰੋਡ ਨਾਲ ਜਾ ਕੇ ਮਿੱਟੀ, ਅੱਜ ਕੱਲ੍ਹ ਰੇਤਲੀ ਮਿੱਟੀ ਹੈ ਜੀ, ਉਹ ਜਦੋਂ ਖੋਰੇਗੀ ਤਾਂ ਬੋਰ ਬੰਦ ਹੋ ਜਾਣਗੇ ਜੀ।
ਹਾਂ।
ਤੇ ਜਿਹੜਾ ਪਾਣੀ ਹੈ ਜਾ ਕੇ ਆਪਣਾ ਫਸਲਾਂ 'ਚ ਪਏਗਾ। ਚਲੋ ਅੱਗੇ ਜੀਰੀਆਂ ਲੱਗਣੀਆਂ ਉਦੋਂ ਤੇ ਚਲੋ ਠੀਕ ਹੈ ਜੀ।
ਹਾਂ।
ਪਰ ਕਈ ਵਾਰ ਕਣਕ ਦੇ ਸੀਜ਼ਨ 'ਚ ਆ ਕੇ ਮਾੜਾ ਹੋ ਜਾਂਦਾ ਨਾ ਜੀ, ਫਸਲ ਮਰਦੀ ਹੈ ਜੀ ਇਹਦੇ ਨਾਲ। ਇਹਦਾ ਜ਼ਿਮੀਂਦਾਰ ਨੂੰ ਤੇ ਘੱਟ ਹੀ ਫਾਇਦਾ ਜੀ, ਇਹ ਤੇ ਵਪਾਰੀਆਂ ਨੂੰ ਫਾਇਦਾ, ਵਪਾਰੀਆਂ ਲਈ ਰੋਡ ਲਈ ਜੀ, ਜ਼ਿਮੀਂਦਾਰਾਂ ਲਈ ਤੇ ਇੱਕ ਇਹਨਾਂ ਨੇ ਉਹ ਕਰ ਛੱਡਿਆ ਜੀ, ਵੰਡ ਕਰ ਛੱਡੀ ਬਸ, ਅੱਧੀ ਜ਼ਮੀਨ ਇੱਧਰ ਤੇ ਅੱਧੀ ਉੱਧਰ ਜੀ।
ਤੇ ਬਾਈ ਜੀ, ਜਿਵੇਂ ਹੁਣ ਬਾਹਲੇ ਏਰੀਆ ਦੇ ਵਿੱਚ ਤਾਂ ਲੋਕਾਂ ਨੂੰ ਕਈ ਤਾਂ ਜਿਵੇਂ ਹੁਣ ਸੁਣਦੇ ਨੇ, ਜਿਵੇਂ ਹੋਰ ਲੋਕ ਮਤਲਬ ਜਿਨ੍ਹਾਂ ਦੀ ਜ਼ਮੀਨ ਨਹੀਂ ਆਉਂਦੀ ਜਾਂ ਰੋਡ ਨਹੀਂ ਲੰਘਦਾ, ਉਹ ਤਾਂ ਇਸ ਗੱਲੋਂ ਮਤਲਬ ਸੁਣ ਕੇ ਇਹ ਸੋਚਦੇ ਨੇ ਕਿ ਜਿਨ੍ਹਾਂ ਦੀ ਜ਼ਮੀਨ ਰੋਡ ਦੇ ਵਿੱਚ ਆ ਗਈ ਉਹਨਾਂ ਨੇ ਤਾਂ ਬਹੁਤ ਜ਼ਿਆਦਾ ਭਾਰੀ ਪੈਸੇ ਵੱਟੇ ਹੋਣਗੇ ਤੇ ਥੋੜੀ ਥੋੜੀ ਜ਼ਮੀਨ ਆ ਗਈ ਤਾਂ ਅੱਗੇ ਜਾ ਕੇ ਉਹਨਾਂ ਦੀ ਜ਼ਮੀਨ ਬਹੁਤ ਬਣ ਗਈ ਹੈ, ਵੀ ਜਾਣੀ ਕਿ ਕਹਿਣ ਦਾ ਮਤਲਬ ਇਹ ਵੀ ਉਹਨਾਂ ਨੂੰ ਜਿਹੜਾ ਮਤਲਬ ਮੁੱਲ ਇਹ ਵੀ ਬਹੁਤ ਜ਼ਿਆਦਾ ਦਿੱਤਾ ਗਿਆ, ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਭਾਜੀ ਵਹਿਮ ਨੇ, ਸੁਣੀਆਂ ਸੁਣਾਈਆਂ ਨੇ ਜੀ। ਰੇਟ ਭਾਜੀ 58 ਲੱਖ ਰੁਪਇਆ ਮਿਲਿਆ ਤੇ ਜੇ ਆਪਣੀ ਗੱਲ ਕਰੀਏ, ਸਾਡਾ ਏਰੀਆ ਸ਼ਹਿਰ ਨਾਗੇ ਪੈਂਦਾ ਜੀ, ਵਧੀਆ ਇੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ, ਵਧੀਆ ਰੇਟ ਚੱਲਦੇ ਪਏ ਨੇ, 60-70 ਲੱਖ ਰੁਪਏ ਤੇ ਸਾਡਾ ਰੇਟ ਨੋਰਮਲ ਰੇਟ ਹੈਗਾ ਜੀ ਇੱਥੇ ਜੀ। ਇਹਨਾਂ ਨੇ ਆਪਣੀ ਮਰਜ਼ੀ ਦਾ ਰੇਟ ਦਿੱਤਾ ਜੀ, ਕੋਈ ਇਹ ਨਹੀਂ ਜ਼ਿਮੀਂਦਾਰ ਨੂੰ ਪੁੱਛ ਕੇ ਵੀ ਹਾਂਜੀ ਵੀ ਤੁਹਾਡੀ ਕੀ ਮੰਗ ਹੈ ਜੀ।
ਹਾਂ।
ਕੋਈ ਇਹਨਾਂ ਨੇ ਪੁੱਛਿਆ ਨਹੀਂ ਸਾਨੂੰ, ਕੁਛ ਕੀਤਾ ਨਹੀਂ ਹੈਗਾ ਜੀ।
ਤੇ ਬਾਈ ਜੀ, ਜਿਵੇਂ ਹੁਣ ਬਾਹਲੀਆਂ ਇਹ ਵੀ ਗੱਲਾਂ ਸੁਣੀਆਂ ਨੇ ਵੀ ਜਿਵੇਂ ਕਹਿੰਦੇ ਨੇ ਵੀ ਇਹ ਅੱਗੇ ਰੋਡ ਜੋੜਿਆ ਗਿਆ ਤੇ ਜਿਵੇਂ ਲਾ ਲਓ ਵੀ ਬਾਹਲਾ ਜਿਹੜਾ ਇਹ ਰੋਡ ਨੂੰ ਇਹ ਵੀ ਮਤਲਬ ਜਿਹੜੇ ਵੱਡੇ ਪੂੰਜੀਪਤੀ ਨੇ, ਵੱਡੇ ਘਰਾਣੇ ਨੇ, ਵੀ ਜ਼ਿਆਦਾ ਉਹ ਰੋਡ ਨੂੰ ਜਿਵੇਂ ਉਹਨਾਂ ਨੇ ਵੱਡੇ ਵਪਾਰ ਕਰਨੇ ਨੇ, ਵੀ ਇਹ ਰੋਡ ਦਾ ਉਹਨਾਂ ਲੋਕਾਂ ਨੂੰ ਫਾਇਦਾ ਹੋਏਗਾ, ਇਹ ਗੱਲ ਵੀ ਸੱਚੀ ਹੈ?
ਹਾਂਜੀ ਹਾਂਜੀ, ਇਹ ਗੱਲ ਸੱਚੀ ਹੈ ਭਾਜੀ, ਕਿਉਂਕਿ ਇਹ ਰੋਡ ਆਪਣੇ ਨੂੰ ਤੇ ਸਾਨੂੰ ਤੇ ਭਾਜੀ ਕਿਹੜਾ ਇੱਥੋਂ ਕੱਟ ਦਿੱਤੇ ਹੋਏ ਨੇ ਲੱਖ ਜਿਨ੍ਹਾਂ ਨੇ ਬੋਰਡ 'ਚ ਲਾਏ ਹੋਏ ਨੇ, ਇੱਥੋਂ ਅਸੀਂ ਕਿੱਥੋਂ ਚੜ੍ਹ ਜਾਂਗੇ ਜੀ ਇੱਥੋਂ?
ਹਾਂ।
ਇਹ ਸਾਨੂੰ ਇਹਦਾ ਕੀ ਫਾਇਦਾ ਜੀ? ਸਾਨੂੰ ਤੇ ਅੱਗੋਂ ਜਾ ਕੇ ਕਿਤੋਂ ਕੱਟ ਮਿਲਿਆ ਤੇ ਅਸੀਂ ਚੜ੍ਹਨਾ, ਨਹੀਂ ਤੇ ਅਸੀਂ ਕਿੱਥੋਂ ਚੜ੍ਹਨਾ ਜੀ ਇਹ ਰੋਡ ਤੇ? ਇਹ ਤੇ ਲੰਮੇ ਰੂਟਾਂ ਲਈ, ਉਹਨਾਂ ਲਈ, ਵਪਾਰੀਆਂ ਲਈ ਕਿ ਬਣਾਏ ਗਏ ਨੇ, ਸਾਡੇ ਲਈ ਤੇ ਕੋਈ ਫਾਇਦਾ ਨਹੀਂ ਹੈਗਾ ਇਹਦੇ।
ਵੀ ਜਾਣੀ ਕਿ ਉਹੀ ਮਤਲਬ ਆ ਗਿਆ ਵੀ ਵੱਡੇ ਪੂੰਜੀਪਤੀਆਂ ਲਈ ਬਣਾਏ ਗਏ ਨੇ, ਵੀ ਉਹਨਾਂ ਦੇ ਵਪਾਰ ਕਰਨ ਲਈ ਅੱਗੇ ਮਤਲਬ ਦੂਰ ਤੱਕ ਮਤਲਬ ਜਾਣ ਲਈ, ਵੀ ਰਸਤੇ ਦੇ ਵਿੱਚ ਕੋਈ ਡਿੱਕਾ ਨਾ ਆਏ ਤੇ ਬਿਲਕੁਲ ਵੱਡਾ ਰੋਡ ਆ, ਦੂਰ ਤੱਕ ਜਾਏ, ਉਹਦੇ ਲਈ ਮਤਲਬ ਇਹ ਰੋਡ ਬਣਾਏ ਗਏ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਉਹ ਰੋਡ ਉਹਨਾਂ ਲਈ ਨੇ ਜੀ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ, ਮਤਲਬ ਇਹ ਪਟੀਸ਼ਨ ਬਣਾਈ ਗਈ ਹੈ, ਬੜੀ ਵੱਡੀ ਬਣਾਈ ਗਈ ਹੈ।
ਹਾਂਜੀ।
ਇਹਦਾ ਮਤਲਬ ਇੱਥੇ ਇਹਨਾਂ ਨੇ ਕੀ ਬਣਾਉਣਾ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਭਾਜੀ, ਇਹਨਾਂ ਨੇ ਇੱਥੇ ਕੈਮਰੇ ਲਾਣੇ ਨੇ ਜੀ ਰੋਡ ਦੇ ਉੱਤੇ, ਜਿੱਦਾਂ ਕਿ ਆਨਲਾਈਨ ਇਹਨਾਂ ਦੇ ਚਲਾਨ ਕਰਨਗੇ ਜੀ। ਇਹਨਾਂ ਨੇ ਕੀਤਾ ਵੀ ਜਿਹੜਾ ਕਿ ਆਪਣਾ ਮੋਟਰਸਾਈਕਲ ਵਗੈਰਾ, ਟਰੈਕਟਰ ਵਗੈਰਾ ਕੀ ਨਾ ਚੜ੍ਹ ਸਕੇ ਰੋਡ ਦੇ ਉੱਤੇ। ਜੇ ਚੜਾਉਂਦਾ ਤਾਂ ਉਹਨਾਂ ਦਾ ਚਲਾਨ ਵਗੈਰਾ ਜਾਂ ਬਾਉਂਡ ਕੀਤੇ ਜਾਣਗੇ ਜੀ।
ਅੱਛਾ, ਅੱਛਾ। ਵੀ ਜਾਣੀ ਕਿ ਇੱਥੇ ਮਤਲਬ ਕੈਮਰੇ ਲਾਏ ਜਾਣਗੇ ਵੀ ਬਾਹਰ ਦੀ ਤਕਨੀਕ ਵਾਂਗੂ, ਵੀ ਜੇਕਰ ਕੋਈ ਟਰੈਕਟਰ ਜਾਂ ਕੋਈ ਮੋਟਰਸਾਈਕਲ ਵੀ ਉਸ ਦੀ ਇਸ ਰੋਡ ਦੇ ਉੱਤੇ ਮਨਾਹੀ ਹੈ, ਵੀ ਜੇਕਰ ਕੋਈ ਚੜ੍ਹਾਏਗਾ ਤਾਂ ਉਹਦੇ ਭਾਰੀ ਚਲਾਨ ਕੀਤੇ ਜਾਣਗੇ।
ਭਾਰੀ ਚਲਾਨ ਕੀਤੇ ਜਾਣਗੇ।
ਤੇ ਬਾਈ ਜੀ ਵੇਖ ਲਓ, ਉਹੀ ਗੱਲ ਆ ਜਾਂਦੀ ਹੈ ਵੀ ਹੁਣ ਜਿਹੜੀ ਇਹ ਜ਼ਮੀਨ ਹੈ ਵੀ ਜ਼ਿਮੀਂਦਾਰਾਂ ਕੋਲ ਜ਼ਮੀਨ ਲਈ ਹੋਈ ਹੈ, ਵੀ ਮਤਲਬ ਲਾ ਲਓ ਵੀ ਉਹ ਵੇਚਣ ਦਾ ਤਾਂ ਕਿਹਦਾ ਦਿਲ ਕਰਦਾ, ਇੱਕ ਧੱਕੇ ਨਾਲ ਹੀ ਲਾ ਲਓ ਵੀ ਰੋਡ ਕੱਢਿਆ ਗਿਆ ਇਹ। ਤੇ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਤੇ ਉਹ ਬਾਈ ਜੀ ਨੇ ਜਿਵੇਂ ਦੱਸਿਆ ਵੀ ਨਾ ਤਾਂ ਉੱਪਰ ਉਹ ਮੋਟਰਸਾਈਕਲ ਚਲਾ ਸਕਦੇ ਨੇ। ਹੁਣ ਮਾੜਾ ਜ਼ਿਮੀਂਦਾਰ ਤਾਂ ਲਾ ਲਾ ਵੀ ਹੁਣ ਵੱਡੀਆਂ ਗੱਡੀਆਂ ਤਾਂ ਕਿੱਥੋਂ ਲੈ ਲੂਗਾ, ਜ਼ਿਮੀਂਦਾਰ ਤਾਂ ਪਹਿਲਾਂ ਹੀ ਵਿਚਾਰਾ ਕਰਜ਼ਿਆਂ ਨਾਲ ਮਰਿਆ ਹੋਇਆ ਹੈ। ਤੇ ਉਹਦੇ ਕੋਲ ਮਤਲਬ ਜਾਂ ਤਾਂ ਟਰੈਕਟਰ ਹੈ ਤਾਂ ਜਾਂ ਵੱਧ ਤੋਂ ਵੱਧ ਜਿਹੜਾ ਜ਼ਿਮੀਂਦਾਰਾਂ ਕੋਲ ਮੋਟਰਸਾਈਕਲ ਹੁੰਦਾ ਹੈ। ਤੇ ਉਹ ਇਸ ਰੋਡ ਦੇ ਉੱਤੇ ਮਨਾਹੀ ਹੈ, ਕਿਉਂਕਿ ਬਾਈ ਜੀ ਵੀ ਮਤਲਬ ਜਿਵੇਂ ਤੁਸੀਂ ਦੱਸਿਆ ਵੀ ਸਾਈਨ ਵੀ ਲੱਗੇ ਹੋਏ ਨੇ ਵੀ ਇਸ ਦੇ ਉੱਪਰ ਨਹੀਂ ਚੜ੍ਹਾ ਸਕਦਾ। ਤੇ ਜੇਕਰ ਕੋਈ ਚੜ੍ਹਾਏਗਾ ਤਾਂ ਉਹਨਾਂ ਦੇ ਜਿਵੇਂ ਆ ਨਿਗਰਾਨੀ ਦੇ ਅੰਦਰ ਆ ਜਾਣੇ ਨੇ ਵੀ ਕੈਮਰੇ ਲੱਗ ਜਾਣੇ ਨੇ ਤੇ ਉਹਨਾਂ ਦੇ ਭਾਰੀ ਚਲਾਨ ਕੱਟੇ ਜਾਣੇ ਨੇ। ਤੇ ਉਹੀ ਗੱਲ ਆ ਗਈ ਵੀ ਉਹਨਾਂ ਵਿਚਾਰੇ ਜ਼ਿਮੀਂਦਾਰਾਂ ਨੂੰ ਤਾਂ ਉਹੀ ਨੁਕਸਾਨ ਹੀ ਨੁਕਸਾਨ ਹੈ, ਵੀ ਇਹਦਾ ਕੋਈ ਕੱਲ੍ਹ ਨੂੰ ਫਾਇਦਾ ਨਹੀਂ ਹੈਗਾ।
ਨਹੀਂ ਜੀ ਭਾਜੀ, ਕਿਉਂਕਿ ਅਸੀਂ ਤੇ ਰੋਡ ਤੇ ਚੜ੍ਹ ਕੇ ਇੱਧਰ ਉੱਧਰ ਨਹੀਂ ਹੋ ਸਕਦੇ ਜੀ।
ਹਾਂ, ਵੀ ਜਾਣੀ ਕਿ ਜੇ ਦੂਜੀ ਸਾਈਡ ਖੇਤ ਦੇ ਜਾਣਾ ਹੈ ਤਾਂ ਜਿਹੜਾ ਦੂਰੋਂ ਮਤਲਬ ਮਨਮਰਜ਼ੀ ਨਾਲ ਕੱਟ ਦਿੱਤਾ ਹੋਇਆ ਹੈ, ਵੀ ਜਿਵੇਂ ਆਪਣੀ ਜ਼ਮੀਨ ਲਾ ਲਓ ਵੀ ਇੱਥੋਂ ਹੈ ਤਾਂ ਮਨ ਕਰੇ ਕਿਲੋਮੀਟਰ ਤੋਂ ਘੁੰਮ ਕੇ ਆਪਾਂ ਨੂੰ ਆਉਣਾ ਪਵੇ ਆਪਣੀ ਜ਼ਮੀਨ ਤੇ।
ਮੰਨ ਲਓ ਭਾਜੀ ਵੀ ਆਪਣੀ ਜ਼ਮੀਨ ਆ ਹੈ ਜੀ, ਤੇ ਆਪਾਂ ਨੂੰ ਉਹ 2 ਕਿਲੋਮੀਟਰ ਤੋਂ ਘੁੰਮ ਕੇ ਫੇਰ ਆਉਣਾ ਪੈਣਾ ਜੀ ਇੱਧਰ ਜੀ।
ਘੁੰਮ ਕੇ ਆਉਣਾ ਪੈਣਾ ਹੈ। ਹਾਂਜੀ। ਵੀ ਉਹਦੇ ਵਿੱਚ ਆਪਾਂ ਨੂੰ ਕੋਈ ਸ਼ੌਂਕ ਸੀ, ਸ਼ੌਂਕ ਤਾਂ ਨਹੀਂ, ਉਹ ਤਾਂ ਆਪਣੀ ਇੱਕ ਮਜਬੂਰੀ ਬਣ ਗਈ, ਕਿਉਂਕਿ ਆਪਾਂ ਜ਼ਿਮੀਂਦਾਰ ਹਾਂ, ਆਪਾਂ ਖੇਤੀ ਕਰਨੀ ਆ, ਆਪਣਾ ਤਾਂ ਧੰਦਾ ਹੈ ਵੀ ਦਾਦੇ ਪੜਦਾਦਿਆਂ ਤੋਂ ਆਪਾਂ ਤਾਂ ਧੰਦਾ ਇਹ ਮਤਲਬ ਜ਼ਿਮੀਂਦਾਰੀ ਦਾ ਹੀ ਕਰ ਸਕਦੇ ਹਾਂ, ਆਪਾਂ ਕੋਈ ਹੋਰ ਕੰਮ ਤਾਂ ਕਰ ਨਹੀਂ ਸਕਦੇ।
ਨਹੀਂ ਕਰ ਸਕਦੇ।
ਤੇ ਉਹ ਵੀ ਇੱਕ ਹਿਸਾਬ ਦਾ ਇਹ ਧੱਕਾ ਕੀਤਾ ਗਿਆ ਹੈ।
ਕੀਤਾ ਗਿਆ ਜੀ।
ਤੇ ਬਾਈ ਸੀ ਇਹ ਆਪਣਾ NH highway road ਜੋ ਜੰਮੂ ਕਟੜਾ ਦਿੱਲੀ ਤੋਂ ਉਧਰੋਂ ਆ ਰਿਹਾ, ਤੇ ਇਹਦੇ ਬਾਰੇ ਆਪਾਂ ਗੱਲਬਾਤ ਕੀਤੀ ਤੇ ਇਹ ਬਾਈ ਜੀ ਹੋਰਾਂ ਨਾਲ ਆਪਾਂ ਗੱਲਬਾਤ ਕੀਤੀ, ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਰੋਡ ਦੇ ਬਿਲਕੁਲ ਨਾਲ ਲੱਗਦੀਆਂ ਨੇ ਤੇ ਇਹਦੇ ਕਰਕੇ ਆਪਾਂ ਬਾਈ ਜੀ ਨੇ ਜਾਣਕਾਰੀ, ਕਿਉਂਕਿ ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੈ। ਤੇ ਜਿੱਥੋਂ ਤੱਕ ਵੇਖਿਆ ਜਾਏ, ਆਪਾਂ ਗੱਲਬਾਤ ਕੀਤੀ ਤਾਂ ਬਾਈ ਜੀ ਇਸ ਰੋਡ ਦੇ ਫਾਇਦੇ ਕੋਈ ਨਹੀਂ, ਵੀ ਜ਼ਿਮੀਂਦਾਰ ਨੂੰ ਤਾਂ ਬਹੁਤ ਜ਼ਿਆਦਾ ਨੁਕਸਾਨ ਨੇ। ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਵੇਂ ਜ਼ਮੀਨਾਂ, ਅੱਧੀ ਜ਼ਮੀਨ ਇੱਧਰ ਰਹਿ ਗਈ ਕਈਆਂ ਦੀ, ਅੱਧੀ ਜ਼ਮੀਨ ਉੱਧਰ ਰਹਿ ਗਈ, ਤੇ ਉਹਨਾਂ ਨੂੰ ਖੇਤੀ ਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤ ਆਏਗੀ, ਕਿਉਂਕਿ ਕੱਟ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਬੜੀ ਦੂਰ ਤੋਂ ਦਿੱਤਾ ਹੈ, ਤੇ ਕਿੱਥੇ ਜਿਵੇਂ ਆਪਾਂ ਜ਼ਮੀਨ ਨਾਲ ਹੁੰਦੀ ਹੈ ਤੇ ਦੂਜੇ ਪਾਸੇ ਤੁਰ ਜਾਂਦੇ ਹਾਂ, 2-2 ਕਿਲੋਮੀਟਰ ਤੋਂ ਕੱਟ ਤੋਂ ਆਉਣਾ ਪਊਗਾ। ਤੇ ਇਸ ਕਰਕੇ ਵੇਖਿਆ ਜਾਏ ਤਾਂ ਇਸ ਰੋਡ ਦੇ ਜ਼ਿਮੀਂਦਾਰ ਕਿਸਾਨ ਨੂੰ ਕੋਈ ਫਾਇਦਾ ਨਹੀਂ, ਨੁਕਸਾਨ ਹੀ ਹੈ। ਤੇ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਵੀ ਕੋਈ ਰੁਜ਼ਗਾਰ ਦੇਣੇ। ਚਲੋ ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਵਿੱਚ ਆਈ ਹੈ, ਕਈ ਮਾੜੇ ਜ਼ਿਮੀਂਦਾਰ ਵੀ ਨੇ, ਉਹਨਾਂ ਨੂੰ ਬੜਾ ਔਖਾ ਹੋ ਗਿਆ ਕੋਈ ਰੁਜ਼ਗਾਰ ਦੇਣਾ। ਹੁਣ ਰੁਜ਼ਗਾਰ ਦੇ ਮਾਰਿਆਂ ਆਪਣੇ ਜਿਹੜੇ ਬੱਚੇ ਨੇ ਇੱਧਰ ਬੇਰੁਜ਼ਗਾਰੀ ਬਾਰੇ ਮਤਲਬ ਜ਼ਿਆਦੀ ਹੈ, ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ। ਅਮਰੀਕਾ ਦੇਸ਼ ਇੱਕ ਵਧੀਆ ਮੰਨਿਆ ਜਾਂਦਾ ਹੈ ਵੀ ਉੱਥੇ ਕਮਾਈ ਵਧੀਆ ਹੁੰਦੀ ਹੈ, ਉੱਥੇ ਭਵਿੱਖ ਵਧੀਆ ਬਣ ਜਾਂਦਾ ਹੈ। 40-40 ਲੱਖ ਲਾ ਕੇ ਬੱਚੇ ਬਾਹਰ ਗਏ, ਕਈ ਤਾਂ ਵਿਚਾਰੇ ਹਜੇ 5-7 ਦਿਨ, 10 ਦਿਨ, ਕੋਈ ਮਹੀਨਾ ਹੋਇਆ ਗਿਆ ਨੂੰ, ਤੇ ਉਹਨਾਂ ਵਿਚਾਰਿਆਂ ਨੂੰ ਇੰਨਾ ਭਾਰੀ ਨੁਕਸਾਨ ਹੋ ਗਿਆ, ਕਿਉਂਕਿ ਟਰੰਪ ਦੇ ਕੁਰਸੀ ਤੇ ਬਹਿੰਦਿਆਂ ਸਾਰ ਹੀ ਉਹਨੇ ਸਖਤਾਈ ਕੀਤੀ ਤੇ ਉਹਨਾਂ ਵਿਚਾਰਿਆਂ ਨੂੰ ਡਿਪੋਰਟ ਕਰਕੇ ਤੇ ਹੱਥਕੜੀਆਂ ਲਾ ਕੇ ਤੇ ਜੰਜੀਰਾਂ ਦੇ ਨਾਲ ਬੰਨ੍ਹ ਕੇ ਇੱਕ ਹਿਸਾਬ ਦਾ ਜਲੀਲ ਕਰਕੇ ਤੇ ਦੇਸ਼ ਦੇ ਵਿੱਚ ਵਾਪਸ ਸੁੱਟਿਆ ਤੇ ਉਹਨਾਂ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਆਪਣੇ ਦੇਸ਼ ਦੇ ਵਿੱਚ ਰੁਜ਼ਗਾਰ ਦੇ ਅਵਸਰ ਖੋਲ੍ਹਣੇ ਚਾਹੀਦੇ ਨੇ, ਕੰਮ ਖੋਲ੍ਹਣੇ ਚਾਹੀਦੇ ਨੇ ਤੇ ਆਪਣੇ ਜਿਹੜੇ ਨਾਗਰਿਕ ਨੇ, ਅੱਗੋਂ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲਣ, ਸਰਕਾਰੀ ਨੌਕਰੀਆਂ ਮਿਲਣ। ਤੇ ਬਾਈ ਜੀ ਕਿਉਂ ਬਾਹਰ ਕੋਈ ਜਾਏ ਤੇ ਕਾਹਦੇ ਲਈ ਕੋਈ ਇੰਨੇ ਇੰਨੇ ਪੈਸੇ ਭਰੇ? ਤੇ ਬਾਈ ਜੀ ਇਹ ਆਪਾਂ ਇਹਦੇ ਬਾਰੇ ਰੋਡ ਵਾਲੇ ਗੱਲਬਾਤ ਕੀਤੀ ਤੇ ਨਵਾਂ ਵਲੌਗ ਲੈ ਕੇ ਕੋਈ ਘੈਂਟ ਜਿਹਾ ਫੇਰ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।